ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਥਾਣਾ ਸਿਟੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਅ, ਜਿਹੜੇ ਐਸਐਚਓ ਵਰੁਣ ਕੁਮਾਰ ਅ, ਥਾਣਾ ਸਿਟੀ ਇਹ ਗਏ ਕੱਲ੍ਹ ਸਮੇਤ ਪੁਲਿਸ ਪਾਰਟੀ ਅ, ਬੁੱਗੀਪੁਰਾ ਚੌਂਕ ਤੋਂ ਇੱਧਰ ਲੁਹਾਰਾ ਚੌਂਕ ਨੂੰ ਆ ਰਹੇ ਸੀ ਤੇ ਜਦੋਂ ਦਿੱਲੀ ਕਲੋਨੀ ਕੋਲੇ ਪਹੁੰਚੇ, ਇਹਨਾਂ ਨੂੰ ਇੱਕ ਸ਼ੱਕੀ ਗੱਡੀ ਕਰੇਟਾ ਦਿਖਾਈ ਦਿੱਤੀ। ਇਹਨਾਂ ਨੇ ਅੱਗੇ ਗੱਡੀ ਰੋਕ ਕੇ ਉਹਨੂੰ ਜਿਹੜਾ ਚੈੱਕ ਕੀਤਾ, ਉਹਦੇ ਵਿੱਚ ਦੋ ਜਿਹੜੇ ਆ ਨੌਜਵਾਨ ਮਿਲੇ ਤੇ ਜ- ਜਿਹੜਾ ਉਹਨਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਤੋਂ ਇੱਕ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ। ਇਹ ਜਿਹੜੇ ਦੋ ਦੋਨੋਂ ਨੌ ਨੌਜਵਾਨ ਹੈਗੇ ਆ, ਇਹਦੇ ਵਿੱਚ ਇੱਕ ਦਾ ਨਾਮ ਦਿਲਰਾਜ ਸਿੰਘ ਹੈ ਤੇ ਦੂਸਰੇ ਦਾ ਨਾਮ ਅਰਪਣਪ੍ਰੀਤ ਸਿੰਘ ਹੈ। ਦੋਨੋਂ ਇਹ ਜਿਹੜੇ ਹੈਗੇ ਆ ਅੰਮ੍ਰਿਤਸਰ ਏਰੀਏ ਦੇ ਰਹਿਣ ਵਾਲੇ ਆ।
ਗੱਲ ਕਰੀਏ ਹੀਰੋਇਨ ਦੀ, ਇੱਕ ਕਿਲੋ ਤੁਸੀਂ ਦੱਸੀ ਹੈ ਜੀ। ਇਹ ਹੀਰੋਇਨ ਜਿਹੜੀ ਸੀ ਸਪਲਾਈ ਕਰ ਰਹੇ ਸੀਗੇ, ਕਿਹੜੀ ਜਗ੍ਹਾ ਤੇ ਕਰ ਰਹੇ ਸੀ, ਕਿਸ ਤਰੀਕੇ ਨਾਲ ਕਰ ਰਹੇ ਸੀ?
ਹਾਂਜੀ ਹਾਂਜੀ। ਅੱਛਾ, ਇਹ ਜਿਹੜਾ ਲੈ ਕੇ ਤਾਂ ਉੱਥੋਂ ਹੀ ਆਏ ਸੀ ਅ, ਤੇ ਇੱਥੇ ਇਹਨਾਂ ਨੇ ਆ- ਜਿਹੜੇ ਬੰਦਿਆਂ ਨੂੰ ਦੇਣੀ ਸੀ, ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਅਸੀਂ ਤੁਹਾਨੂੰ ਬਾਅਦ ਵਿੱਚ ਜਿਹੜਾ ਦੱ- ਇਹਦਾ ਦੱਸ ਦਿੱਤਾ ਜਾਊਗਾ।
ਤੇ ਫਿਲਹਾਲ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਅ, ਉਮਰ ਜਿਹੜਾ ਦਿਲਰਾਜ ਹੈ, ਇਹਦੀ ਹੈਗੀ ਹੈ ਉੱਨੀ ਸਾਲ ਤੇ ਅਨ- ਅ, ਅਰਪਣਪ੍ਰੀਤ ਹੈ, ਇਹਦੀ ਬਾਈ ਸਾਲ ਉਮਰ ਹੈ ਜੀ। ਤੇ ਜਿਹੜਾ ਦਿਲਰਾਜ ਸਿੰਘ, ਇਹਦੇ ਤੇ ਪਹਿਲੇ ਵੀ ਇੱਕ ਮੁਕੱਦਮਾ N D P S act ਦਾ ਜਿਹੜਾ ਦਰਜ ਹੈ, ਪੰਜ ਸੌ ਗ੍ਰਾਮ ਹੈਰੋਇਨ ਦਾ।
ਤੇ ਦੂਸਰਾ ਮੁੰਡਾ ਪਹਿਲੀ ਵਾਰੀ ਹੈ ਜੀ?
ਹਾਂ, ਦੂਸਰਾ ਪਹਿਲੀ ਵਾਰ ਹੈ।
ਜਿਹੜੀ ਹੀਰੋਇਨ ਸੀ, ਕਿਸ ਚੀਜ਼ 'ਚ ਲੈ ਕੇ ਜਾ ਰਹੀ ਸੀ, ਲੈ ਕੇ ਆਈ ਸੀਗੇ?
ਇਹ ਗੱਡੀ ਦੇ ਵਿੱਚ ਕਰੇਟਾ ਗੱਡੀ ਸੀ, ਕਰੇਟਾ ਗੱਡੀ ਜਿਹੜੀ ਅਰਪਣਪ੍ਰੀਤ ਤੇ ਮੁੰਡਾ ਉਹਦੀ ਸੀ, ਉਹਦੇ ਤੇ ਲੈ ਕੇ ਆ ਰਹੇ ਸੀ।
ਤੇ ਫਰਦਰ ਹੁਣ ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਹੁਣ ਸਾਡੇ ਕੋਲੇ ਜਿਹੜਾ ਇਹਨਾਂ ਰਿਮਾਂਡ ਲਿਆ ਸੀ, ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਤੇ ਹੁਣ ਪੁੱਛਗਿੱਛ ਕਰਾਂਗੇ ਅੱਗੇ ਇਹਨਾਂ ਨੇ ਕਿਹਨੂੰ ਕਿਹਨੂੰ ਦੇਣੀ ਸੀ ਉਹ ਸਾਰਾ।